ਆ ਸਾਡੇ ਮੰਦਿਰ ਦਾ ਸਮਾਨ ਲੱਡੂ ਕੋ ਪਾਲ ਦੇ ਬਸਤਰ ਲੈਣਾ ਜੀ ਹਾਂਜੀ ਮੰਦਿਰ ਦੇ ਵਿੱਚ ਫਿਰ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਾਂਜੀ ਬਹੁਤ ਜਿਆਦਾ ਅੱਜ ਹੀ ਸਮਾਨ ਲੈ ਚਲੇ ਤੁਸੀਂ ਹਾਂਜੀ ਤਿਆਰੀਆਂ ਸੀ ਕਿੰਨੇ ਦਿਨਾਂ ਤੋਂ ਕਰ ਰਹੇ ਹੋ ਉਬਰ ਕਿੰਨੀ ਕਿਰਪਾ ਕ੍ਰਿਸ਼ਨ ਕੇ ਨਹੀਂ ਆਦੀ ਬਹੁਤ ਬਹੁਤ ਕਿਰਪਾ ਉਹ ਵੀ ਕਿਰਪਾ ਉਹਨਾਂ ਦੀ ਕਿਰਪਾ ਸਾਰੀ ਸਾਰੇ ਪਾਸੇ ਤੁਸੀਂ ਸਮਾਨ ਲੈਣ ਆਇਓ ਹਾਂਜੀ ਹਾਂਜੀ ਬੱਚਿਆਂ ਨੂੰ ਪੇਸ਼ਨ ਬਣਾਉਣਾ ਫਿਰ ਹਾਂਜੀ ਕਿੰਨਾ ਕੁ ਚਾਹ ਹੁੰਦਾ ਫਿਰ ਅੱਜ ਚਾਹਾਂ ਦਾ ਕਲੀ ਵਾਰ ਬਣਾ ਰਹੇ ਕਿਦਾਂ ਨਹੀਂ ਤੀਜੀ ਵਾਰ ਤੇ ਆਰ ਬਹੁਤ ਦੀ ਆਈ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣਾ ਤਿਉਹਾਰ ਹੀ ਬੜੇ ਧੁੰਮ ਦਾ ਨ ਮਰਾ ਰਹੇ ਹਰ ਸਾਲ ਮਨਾਉਂਦੇ ਹਰ ਸਾਲ ਭਾਈ ਵਾਜੀ ਅਸੀਂ ਉਹਨਾਂ ਦੇ ਮੁਗਟ ਲੈਣੇ ਆ ਕੋਈ ਐਡਸਾ ਲੈਣੀਆਂ ਕੋਈ ਸ਼ਿੰਗਾਰ ਦਾ ਸਮਾਨ ਲੈਣਾ ਚਾਹੁੰਦੇ ਆ ਕਿੰਨੇ ਕੀ ਕਿਰਪਾ ਫਿਰ ਕ੍ਰਿਸ਼ਨ ਗਣਿਆ ਬਹੁਤ ਜ਼ਿਆਦਾ ਉਹਨਾਂ ਦੀ ਕਿਰਪਾ ਹੈ ਇੱਥੇ ਤੱਕ ਪਹੁੰਚੇ ਆ ਤਾਂ 25 ਸਾਲ ਤੋਂ ਅਸੀਂ ਪਟਾਲੇ ਦੇ ਕਾਫੀ ਕੰਮ ਕਰਦੇ ਪਏ ਹਾਂ ਜੀ। ਜੀ। ਰੂਣ ਕਾ ਲੱਗੀਆਂ ਨੇ ਕਿ ਲੋਕ ਜਰੇ ਨੇ ਅ ਕ੍ਰਿਸ਼ਨ ਦੇ ਵਸਥਾ ਜਰੇ ਨੇ ਸਾਰਾ ਸਮਾਨ ਲੈ ਕੇ ਜਾ ਰਹੇ। ਅੱਜ ਅੱਜ ਬਹੁਤ ਰੂਣ ਕਾ ਜੀ ਸਾਰਾ ਇੰਨਾ ਦਾ ਸਹਿਯੋਗ ਹੈ। ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਰੀਏ ਫੋਮਵਰਕ ਕ੍ਰਿਸ਼ਨ ਜਨਮ ਅਸ਼ਮੀ ਦਿੱਤੇ ਹਰ ਬੜੇ ਚਾਵਾਂ ਦੇ ਨਾਲ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ। ਸੋ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੋੜ ਆਰੀ ਕਰ ਰਹੇ ਨੇ। ਕ੍ਰਿਸ਼ਨ ਕਨਿਆਨੋ ਪਿਆਰ ਕਰਦੇ ਨੇ ਤੇ ਕ੍ਰਿਸ਼ਨ ਕਨਿਆ ਦੀ ਕਿਰਪਾ ਵੀ ਬੜੀ ਹੈ। ਕੋ ਤਸਵੀਰ ਤੁਹਾਨੂੰ ਦਿਖਾ ਰਹੇ ਆ ਲਾਈਵ ਤਸਵੀਰ ਦਿਖਾ ਰਹੇ ਆ ਲੋਕ ਜਿਹੜੇ ਨੇ ਮੁਕਤ ਤੇ ਪੂਰਾ ਡਰੈਸ ਕ੍ਰਿਸ਼ਨ ਕਨਈਆ ਦਾ ਜਿਹੜਾ ਸਮਾਨ ਆ ਉਹ ਖਰੀਦਦਾਰੀ ਕਰ ਰਹੇ ਨੇ ਕਿਉਂਕਿ ਸੋਮਵਾਰ ਜਿਹੜੀ ਇਹ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਏ ਆਪਾਂ ਕਸਟਮਰ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਜਿਹੜੇ ਦੁਕਾਨ ਤੇ ਸਮਾਨ ਲੈਣ ਆਏ ਨੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਭਾਰਤ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਖੁਸ਼ੀਆਂ ਤੇ ਚਾਹਵਾਂ ਦੇ ਨਾਲ ਮਨਾਇਆ ਜਾ ਰਿਹਾ ਆ ਆਪਾਂ ਗੱਲਬਾਤ ਕਰਦੇ ਆ ਕੀ ਕਹਿਣਾ ਹੈ ਸੋ ਹਰਿਕ੍ਰਿਸ਼ਨ ਜੀ ਹਰਿਕ੍ਰਿਸ਼ਨ ਕੀ ਨਾਮ ਦੇ ਗਜਲੀ ਸੋ ਕਿਦਾਂ ਦੇਖਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਰਾਏ ਕ੍ਰਿਸ਼ਨ ਜਨਮਸ਼ਟਮੀ ਮਨਾਈ ਜਾ ਰਹੀ ਹੈ ਹਾਂ ਜੀ ਹਰ ਇੱਕ ਸਾਲ ਮਨਾਈ ਜਾਂਦੀ ਹੈ ਇਸ ਸਾਲ ਵੀ ਮਨਾਈ ਜਾ ਰਹੀ ਹੈ ਜੀ ਕਿੰਨਾ ਕੋਟਸ਼ਾ ਹੈ ਫਿਰ ਬਹੁਤ ਜ਼ਿਆਦਾ ਕੋਟਸ਼ਾ ਹੈ ਸੋ ਤੁਸੀਂ ਵੀ ਸਮਾਨ ਲੈਣਾ ਹੈ ਫਿਰ ਹਾਂ ਜੀ ਹਾਂ ਜੀ ਕੀ ਲੈਣਾ ਹੈ ਇਹਦੇ ਮੈਂ ਸਾਡੇ ਮੰਦਰ ਦਾ ਹੀ ਸਮਾਨ ਲੱਡੂ ਕਪਾਲ ਦੇ ਵਸਤਰ ਲੈਣਾ ਹੈ ਜੀ ਹਾਂ ਜੀ ਮੰਦਿਰ ਦੇ ਵਿੱਚ ਫਿਰ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਾਂ ਜੀ ਬਹੁਤ ਜਿਆਦਾ ਅੱਜ ਹੀ ਸਮਾਨ ਲੈ ਚਲੇ ਤੁਸੀਂ ਹਾਂ ਜੀ ਤਿਆਰੀ ਅਸੀਂ ਕਿੰਨੇ ਦਿਨਾਂ ਤੋਂ ਕਰ ਰਹੇ ਹਾਂ ਜੀ ਕਿੰਨੀ ਕਿੰਨੀ ਕਿਰਪਾ ਕਰ ਕ੍ਰਿਸ਼ਨ ਕਨਈਆ ਦੀ ਹਾਂ ਜੀ ਸਾਰੇ ਸਾਰੇ ਭਾਰਤ ਦੇ ਵਿੱਚ ਜਿਹੜਾ ਜੀ ਹਾਂ ਜੀ ਠੀਕ ਹੈ ਕਹਿਣਾ ਚਾਹਦੇ ਆ ਜਾਂ ਤਾਂ ਇਹੀ ਕਹਿਣਾ ਚਾਹੀਦਾ ਤੇ ਚਲੋ ਸਾਰਿਆਂ ਨੂੰ ਬੜੇ ਉਤਸ਼ਾਹ ਨਾਲ ਮਨਾਓ ਜਨਮ ਅਸ਼ਟਮੀ ਕੀ ਮੈਸੇਜ ਦੇਣਾ ਚਾਹੁੰਦੇ ਆ ਲੋਕਾਂ ਨੂੰ ਜਿਹੜੇ ਘਰ ਬੈਠੇ ਨੇ ਜਿਹੜੇ ਕ੍ਰਿਸ਼ਨ ਕਨਈਆ ਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹਦੇ ਹੋ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੀਦਾ ਵੀ ਹਰੇਕ ਦਾ ਚਲੋ ਆਪਣਾ ਏ ਤੇ ਆਪਣਾ ਮਨਾਓ ਜਨਮ ਅਸ਼ਟਮੀ ਜੀ ਅੰਦਰ ਦੇ ਵੀ ਚਾਓ ਤੁਸੀਂ ਜੀ ਸੋ ਗੱਲਬਾਤ ਕੀਤੀ ਹੈ ਜੇ ਉਹਨਾਂ ਨੇ ਕਿਹਾ ਕਿ ਬੜੇ ਖੁਸ਼ੀਆਂ ਦੇ ਚਾਵਾ ਦੇ ਨਾਲ ਮਨਾਓ ਕ੍ਰਿਸ਼ਨ ਜਨਮ ਅਸ਼ਟਮੀ ਮੱਖਣ ਵੀ ਉਦਨ ਖਵਾਇਆ ਜਾਏਗਾ ਤੇ ਕੇਕ ਵੀ ਜਰਾ ਉਹਨਾਂ ਦਾ ਕਟਿਆ ਜਾਏ ਹੋਰ ਵੀ ਇੱਥੇ ਕ੍ਰਿਸ਼ਨ ਕ੍ਰਿਨਿਆਨ ਨੂੰ ਪਿਆਰ ਕਰਦੇ ਨੇ ਲੱਲਾ ਜੀ ਨੂੰ ਤੇ ਉਹ ਵੀ ਇੱਥੇ ਪਹੁੰਚਣ ਆਪਾਂ ਗੱਲਬਾਤ ਕਰਦੀਆਂ ਸੋ ਰਾਦੇ ਰਾਦੇ ਜੀ ਆਦੇਰਾ ਦੇ ਕੀ ਨਾਮ ਦੇ ਮੇਰਾ ਨਿੱਤਿ ਕੁਮਾਰ ਤੇ ਦੇ ਹਾਂ ਸੋ ਫਿਰ ਅੱਜ ਤੁਸੀਂ ਵੀ ਖਰੀਦਦਾਰੀ ਕਰਨ ਵਾਸਤੇ ਆਏ ਕੀ ਕਹਿਣਾ ਚਾਹਦੇ ਹੋ ਹਾਂਜੀ ਹਾਂਜੀ ਉਹ ਖਰੀਦਦਾਰੀ ਕਰਨ ਆਇਆ ਜਨਮ ਅਸ਼ਟਮੀ ਦੇ ਜੱਟੂ ਕੋਪਾਲ ਜੀ ਜੀ ਸੋ ਫਿਰ ਇੱਕ ਪ੍ਰਿਸ਼ਨ ਜਨਮ ਅਸ਼ਟਮੀ ਮਨਾਣੀ ਹੈ ਹਾਂਜੀ ਹਾਂਜੀ ਪੂਰੇ ਚਾਵਾਂ ਦੇ ਨਾਲ ਹਾਂਜੀ ਹਾਂਜੀ ਪੂਰੇ ਚਾਵਾਂ ਦੇ ਸੋ ਸਰ ਉਹ ਡੀ ਕਜਰੀ ਇਹ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ ਇੱਕ ਸਾਲ ਪਹਿਲਾਂ ਕੀ ਕਹਿਣਾ ਚਾਹਦੇ ਹੋ ਹਾਂਜੀ ਹਾਂਜੀ ਜਦੋਂ ਸ਼ੁਰੂ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਇਹ ਸਾਡਾ ਧਾਰਮਿਕ ਜੀ ਹੋਆ ਜੀ ਹਿੰਦੂਤਰ ਮਨਾਇਆ ਜੀ ਜੁੜਿਆ ਜੀ ਜੀ ਹਾਂ ਜੀ ਉਪਰ ਕਿੰਨੀ ਕੀ ਕਿਰਪਾ ਕ੍ਰਿਸ਼ਨ ਕਨਈਆ ਦੀ ਬਹੁਤ ਬਹੁਤ ਕਿਰਪਾ ਉਹਨਾਂ ਦੀ ਕਿਰਪਾ ਸਾਰੀ ਸਾਰੇ ਪਾਸੇ ਹਾਂ ਜੀ ਸੋ ਗੱਲਬਾਤ ਕੀਤੀ ਹੈ ਜੀ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ ਕਿ ਲੋਕ ਜਰੇ ਨੇ ਬੜਾ ਪਿਆਰ ਕਰਦੇ ਨੇ ਕ੍ਰਿਸ਼ਨ ਕਨਈਆ ਨੂੰ ਲੱਲਾ ਜੀ ਨੂੰ ਤੇ ਸਮਾਨ ਖਰੀਦਣ ਵਾਸਤੇ ਇੱਥੇ ਪਹੁੰਚੇ ਨੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਪਹਿਲਾਂ ਹੀ ਜੇਰੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਕ੍ਰਿਸ਼ਨ ਕਨੇ ਯਾਰੂ ਜਿਹੜਾ ਇਹ ਮਨਾਉਣ ਵਾਸਤੇ ਤੇ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਤੇ ਨਾਲ ਦੀ ਨਾਲ ਉਹਨਾਂ ਦਾ ਕੇਕ ਵੀ ਕੱਟਿਆ ਜਾਏਗਾ ਤੇ ਨਾਲ ਦੀ ਨਾਲ ਜਿਹੜਾ ਇਹ ਉਹਨਾਂ ਨੂੰ ਮੱਖਣ ਵੀ ਖਵਾਇਆ ਜਾਏਗਾ ਸਾਰੇ ਭਾਰਤ ਦੇ ਵਿੱਚ ਜਿਹੜਾ ਇਹ ਉਹ ਤਿਹਾਰ ਜਿਹੜਾ ਇਹ ਉਹ ਮਨਾਇਆ ਜਾ ਰਿਹਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਜਿਹੜਾ ਇਹ ਸੋងਵਾਰ ਮਨਾਇਆ ਜਾ ਰਹੀ ਹੈ ਸੋ ਬੜੀ ਕਿਰਪਾ ਹੈ ਕ੍ਰਿਸ਼ਨ ਕਨੇ ਯਾਦੀ ਹਰ ਸਾਲ ਜਿਹੜਾ ਇਹ ਉਹਨਾਂ ਦਾ ਤਿਹਾਰ ਜਿਹੜਾ ਇਹ ਮਨਾਇਆ ਜਾਂਦਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਆਪਾਂ ਗੱਲਬਾਤ ਵੀ ਕਰਾਂਗੇ ਹੋਰ ਵੀ ਜਰੇਤੇ ਪਹੁੰਚੇ ਨੇ ਲੋਕ ਜਰੇ ਪਹੁੰਚੇ ਨੇ ਤਿਆਰੀਆਂ ਦੀ ਗੱਲ ਕਰ ਲਈਏ ਤੇ ਤਿਆਰੀਆਂ ਜਰੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਬੜੀ ਕਿਰਪਾਈ ਕ੍ਰਿਸ਼ਨਕ ਨੇ ਇਹਦੀ ਹੈ ਤਸਵੀਰੇ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਬੱਚੇ ਨੂੰ ਮੁਕਟ ਮੁਕਟ ਜਰਾਏ ਕ੍ਰਿਸ਼ਨਕ ਨੇ ਯਾਨਾ ਨੂੰ ਬਣਾਣਾ ਤੇ ਉਹ ਦਿਨ ਜਰਾਏ ਉਹਨਾਂ ਨੂੰ ਮੰਦਰੇ ਲੈ ਕੇ ਜਾਣਾ ਹੈ ਤੇ ਬੱਚੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਾਈਵ ਤੇ ਆਪਾਂ ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ ਉਹਨਾਂ ਦੇ ਪੈਰੈਂਟਸ ਨਾਲ ਕੀ ਉਹਨਾਂ ਦਾ ਕਹਿਣਾ ਹੈ ਕਿਉਂਕਿ ਹਰ ਸਾਲ ਜਰਾਏ ਭਾਰਤ ਦੇ ਵਿੱਚ ਮਨਾਇਆ ਜਾਂਦਾ ਤਿਉਹਾਰ ਤੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਕ੍ਰਿਸ਼ਨ ਬਣਾਉਂਦੇ ਨੇ ਤੇ ਮੰਦਿਰੇ ਲੈ ਕੇ ਜਾਂਦੇ ਨੇ ਤੇ ਕਿਤੇ ਨਾ ਕਿਤੇ ਕ੍ਰਿਸ਼ਨ ਦੀ ਵੀ ਕਿਰਪਾ ਆਂਦੀ ਐ ਸੋ ਆਪਾਂ ਗੱਲਬਾਤ ਕਰਦਿਆਂ ਜੀ ਇੱਥੇ ਪਹੁੰਚੇ ਨੇ ਰਾਦੇ ਰਾਦੇ ਕੀ ਨਾਮ ਦੇ ਅਰਜਿੰਦਰਾ ਤੁਸੀਂ ਵੀ ਫਿਰ ਆਇਓ ਅੱਜ ਸਮਾਨ ਲੈਣ ਬੱਚੇ ਦਾ ਸਮਾਨ ਲੈਣਾ ਐ ਕ੍ਰਿਸ਼ਨ ਬਣਾਣਾ ਆਉਣਾ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਮਾਨ ਲੈਣ ਆਇਓ ਹਾਂਜੀ ਹਾਂਜੀ ਬੱਚੇ ਨੂੰ ਕ੍ਰਿਸ਼ਨ ਬਣਾਉਣਾ ਫਿਰ ਹਾਂਜੀ ਹਾਂਜੀ ਕਿੰਨਾ ਖਚਾ ਹੁੰਦਾ ਫਿਰ ਵੱਧ ਚਾਹੁੰਦਾ ਕੱਲੀ ਵਾਰ ਬਣਾ ਰਹੇ ਕਿ ਤਾਂ ਨਹੀਂ ਤੀਜੀ ਵਾਰ ਤੀਜੀ ਵਾਰ ਬਣਾ ਰਹੇ ਕਿੰਨੇ ਕੀ ਕਿਰਪਾ ਕਰੇ ਕ੍ਰਿਸ਼ਨ ਜਨਮ ਅਸ਼ਟਮੀ ਆ ਦੇ ਤੁਸੀਂ ਸਮਾਨ ਲੈਣ ਪਹਿਲਾਂ ਹੀ ਆ ਗਏ ਹੋ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਜਿਹੜੇ ਕ੍ਰਿਸ਼ਨ ਕਨੈਜਨ ਨੂੰ ਪਿਆਰ ਕਰਦੇ ਨੇ ਜਨਮ ਅਸ਼ਟਮੀ ਹਰ ਸਾਲ ਮਨਾਦੇ ਕੀ ਉਹਨਾਂ ਨੂੰ ਕਹਿਣਾ ਚਾਹੀਦਾ ਉਹਨਾਂ ਨੂੰ ਵਧਾਈ ਦੇਣਾ ਚਾਹੀਦਾ ਵਧਾਈ ਦੇਣਾ ਚਾਹੁੰਦੇ ਹਾਂਜੀ ਸੋ ਉਹਨਾਂ ਨੇ ਵਧਾਈ ਦਿੱਤੀ ਹੈ ਜੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਿਆਰੀਆਂ ਜਰੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਆਪਾਂ ਹੋਰ ਵੀ ਇੱਥੇ ਮੌਜੂਦ ਨੇ ਜਿਹੜੇ ਸਮਾਨ ਲੈਣ ਵਾਸਤੇ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਹੋਰ ਵੀ ਇੱਥੇ ਬੱਚਿਆਂ ਵਾਸਤੇ ਸਮਾਨ ਖਰੀਦਣ ਆਏ ਨੇ ਤਿਆਰੀਆਂ ਜਰੀਆਂ ਨੇ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਹੋ ਰਹੀਆਂ ਨੇ ਆਪਾਂ ਗੱਲਬਾਤ ਕਰਦੇ ਹਾਂ ਸੋ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਜੀ ਮੇਰਾ ਸ਼ਿਵ ਕੁਆਰ ਹੈ ਅਸ਼wini ਜੀ ਤੁਸੀਂ ਵੀ ਸਮਾਨ ਖਰੀਦਣ ਆਏ ਹੋ ਜਨਮ ਅਸ਼ਟਮੀ ਦੇ ਤਿਹਾਰ ਤੇ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਫਿਰ ਨੇ ਤਿਹਾਰ ਬਹੁਤ ਵਧੀਆ ਜੀ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣਾ ਤਿਹਾਰ ਹੀ ਬੜੇ ਧੂਮ ਦਾ ਨਮਰਾ ਰਹੇ ਹਰ ਸਾਲ ਮਨਾਉਂਦੇ ਹਰ ਸਾਲ ਮਨਾਈਏ ਜੀ ਤੁਸੀਂ ਕੀ ਲੈਣਾ ਆਏ ਹੋ ਫਿਰ ਸੀ ਵੀ ਆਹੀ ਪਰਸੈਂਟ ਜੱਪੜਾ ਸਮਾਨੀ ਜੀ ਅੱਛਾ ਜੀ ਹਾਂਜੀ ਜੋ ਕਿਸੇ ਜੋ ਕਿਸੇ ਚਿੰਨ੍ਹ ਫੇ ਮਹਾਰਾਜ ਤੇ ਹੁੰਦਾ ਵਾ ਉਹ ਲੈਣਾ ਸਜਾਉਣਾ ਕਿੰਨਾ ਕ ਚਾਹ ਹੁੰਦਾ ਫਿਰ ਹਰ ਸਾਲ ਮਨਾਣਾ ਹੁੰਦਾ ਨਹੀਂ ਬਹੁਤ ਚਾਹੀ ਗੋ ਇਸ ਤੋਂ ਬਾਅਦ ਆਪਣੇ ਜੌਨ ਰਾਮਦਰ ਮੋਦੀ ਨੇ ਬਣਾਇਆ ਉਸ ਤੋਂ ਬਾਅਦ ਸਾਨੂੰ ਹੋਰ ਦੂਣਾ ਚਾਹ ਹੋ ਗਿਆ ਸਭ ਬਹੁਤ ਖੁਸ਼ੀ ਹੈ ਮੋਦੀ ਨੇ ਉਹਦਾ ਸਾਡਾ ਹਰ ਇਤਿਹਾਸ ਦੇ ਰੌਣਕ ਵਧੀ ਹੈ ਰੌਣਕ ਵਧੀ ਹੈ ਇਹ ਚ ਕੋਈ ਚੱਕਰੀ ਹੈਗਾ ਜੀ ਹਾਂਜੀ ਉਹ ਗੱਲ ਬਾਤ ਕੀਤੀ ਇਹਦੀ ਉਹਨਾਂ ਨੇ ਕਿਹਾ ਹੈ ਕਿ ਹਰ ਸਾਲ ਆਪਾਂ ਤਿਹਾਰ ਮਨਾਉਂਦੇ ਆ ਤੇ ਬਹੁਤ ਵਧੀਆ ਲੱਗਦਾ ਤੇ ਖੁਸ਼ੀਆਂ ਤੇ ਚਾਵਾਂ ਨਾਲ ਮਨਾਣੇ ਆ ਸੋ ਹੋਰ ਵੀ ਕਸਟਮਰ ਇੱਥੇ ਪਹੁੰਚੇ ਨੇ ਖਰੀਦਦਾਰੀ ਕਰ ਰਹੇ ਨੇ ਕ੍ਰਿਸ਼ਨ ਕਨਈਆ ਨੂੰ ਜਿਹੜੇ ਪਿਆਰ ਕਰਦੇ ਨੇ ਸੇਰ ਦੀਆਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ ਐਦਾਂ ਹੀ ਖਰੀਦਦਾਰੀ ਹੋ ਰਹੀ ਏ ਆਪਾਂ ਗੱਲਬਾਤ ਕਰਦੇ ਆ ਸੋਰਾ ਦੇ ਰਾਦੇ ਜੀ ਕੀ ਨਾਮ ਜੀ ਸविता ਉਧਰ ਦੇਖੋ ਸविता ਤੁਸੀਂ ਵੀ ਸਮਾਨ ਫਿਰ ਖਰੀਦਣ ਆਏ ਜੇ ਕ੍ਰਿਸ਼ਨ ਕਨਈਆ ਬਾਤ ਹਾਂਜੀ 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 ਕੀ ਕੀ ਲੈਣਾ ਆਏ ਜੀ ਅਸੀਂ ਉਹਨਾਂ ਦੇ ਮੁਗਟ ਲੈਣੇ ਆ ਕੋਈ ਐਡਰਸਾ ਲੈਣੀ ਆ ਕੋਈ ਸ਼ਿੰਗਾਰ ਦਾ ਸਮਾਨ ਲੈਣਾ ਚਾਹੁੰਦੇ ਆ ਕਿੰਨੇ ਕੀ ਕਿਰਪਾ ਫਿਰ ਕ੍ਰਿਸ਼ਨ ਗਿਨੇ ਜੀ ਬਹੁਤ ਜ਼ਿਆਦਾ ਉਹਨਾਂ ਦੀ ਕਿਰਪਾ ਹੈ ਇੱਥੇ ਤੱਕ ਪਹੁੰਚੇ ਆ ਬਹੁਤ ਜ਼ਿਆਦਾ ਹਾਂਜੀ ਤੋਂ ਫਿਰ ਹਰ ਸਾਲ ਉਹ ਢੀ ਕਰਦੇ ਰਹਿੰਦੇ ਕਿ ਸਿਆਰ ਆਵੇ ਹਾਂਜੀ ਹਰ ਸਾਲ ਇਹ ਬਹੁਤ ਢੀ ਕਰਦਿਆਂ ਵੀ ਇਤਿਹਾਸ ਜਲਦੀ ਆਏ ਔਰ ਇਹ ਬੜੀ ਸ਼ਰਧਾ ਨਾਲ ਮਨਾਉਂਦੇ ਨੇ ਇਤਿਹਾਸ ਨੂੰ ਮਨ ਵਿੱਚ ਬਹੁਤ ਆ ਹੁੰਦਾ ਹੈ ਲੱਲਾ ਜੀ ਨੂੰ ਫਿਰ ਮੱਖਣ ਵੀ ਕਵਾਇਆ ਜਾਂਦਾ ਜੀ ਇਹਨਾਂ ਨੂੰ ਹਰ ਤਰ੍ਹਾਂ ਦਾ ਹੀ ਭੋਗ ਲਗਾਉਂਦੇ ਆ ਹਰ ਮਿਠਾਈ ਦਾ ਭੋਗ ਲਾਉਂਦੇ ਮੱਖਣ ਦਾ ਲਾਉਂਦੇ ਕਿ ਇੱਕ ਵੀ ਕੱਟਦੇ ਆ ਬੱਚਿਆਂ ਨਾਲ ਵੀ ਸੈਲੀਬ੍ਰੇਟ ਕਰਦੇ ਆਂ ਤੁਸੀਂ ਅਸੀਂ ਵੱਡੇ ਕੋਲੋਂ ਤੋਂ ਆਏ ਆਂ ਜੀ ਹਰ ਸਾਲ ਫਿਰ ਸਮਾਨ ਲੈਣਾ ਆਉਂਦੇ ਹਾਂ ਹਾਂ ਜੀ ਹਰ ਸਾਲ ਅਸੀਂ ਆਉਂਦੇ ਆਂ ਜੀ ਕਿੰਨਾ ਖੁਸ਼ਾ ਹੁੰਦਾ ਫਿਰ ਮਾਂ ਦੇ ਵਿੱਚ ਚਾਹ ਬਹੁਤ ਜ਼ਿਆਦਾ ਚਾਹ ਹੁੰਦਾ ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕ੍ਰਿਸ਼ਨ ਘਈ ਨੂੰ ਪਿਆਰ ਕਰਦੇ ਆਂ ਹਾਂ ਸਹੀ ਮੈਸੇਜ ਨਹੀਂ ਨਹੀਂ ਇਹ ਸਾਡਾ ਮਤਲਬ ਪਰਮਾਤਮਾ ਦਾ ਦਿਨ ਹੈ ਸਾਨੂੰ ਜਿਸਾ ਹੀ ਆਪਣਾ ਤਿਹਾਰ ਆਪਣੇ ਘਰ ਵਿੱਚ ਬਣਾਉਂਦੇ ਆਂ ਇਹਨਾਂ ਦਾ ਵੀ ਸਾਨੂੰ ਤਿਹਾਰ ਜਿਹੜਾ ਬੜੇ ਸ਼ਰਧਾ ਨਾਲ ਬਣਾਉਣਾ ਚਾਹੀਦਾ ਹੈ ਜਿਸਾ ਹੀ ਆਪਣੇ ਬੱਚੇ ਦਾ ਕਰਦੇ ਸਾਰਾ ਕੁਝ ਇਹ ਸਾਡੇ ਭਗਵਾਨ ਹੈ ਇਹਨਾਂ ਦਾ ਸਾਰਾ ਕੁਝ ਤੁਹਾਨੂੰ ਤੁਸੀਂ ਤੁਸੀਂ ਸਭ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਹਿ ਕਿ ਜਿੱਦਾਂ ਆਪਾਂ ਆਪਣੇ ਬੱਚੇ ਦਾ ਸੈਲੀਬ੍ਰੇਟ ਕਰਦੇ ਆ ਜਨਮ ਦਿਹਾੜਾ ਉਦਾਂ ਹੀ ਜਿਹੜਾ ਇਹ ਇਹਨਾਂ ਦਾ ਕਰਨਾ ਚਾਹੀਦਾ ਇਹਨਾਂ ਦੀ ਬੜੀ ਕਿਰਪਾ ਤੇ ਕਿਰਪਾ ਬਣੀ ਰਹਿੰਦੀ ਏ ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ ਕਿ ਪਿਆਰੀਆਂ ਮੁਕਟ ਮੁਕਟ ਸਜਾਵਟ ਸਾਰਾ ਕਰਦੇ ਪਿੜੇ ਆਪਾਂ ਭਾਜੀ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਰੌਣਕਾਂ ਲੱਗੀਆਂ ਨੇ ਆਪਾਂ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਵੀ ਕੀ ਕਹਿਣਾ ਉਹਨਾਂ ਦਾ ਸੋ ਭਾਜੀ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਰੌਣਕਾਂ ਲੱਗੀਆਂ ਨੇ ਹਰ ਸਾਲ ਇੰਦਾ ਹੀ ਰੌਣਕਾਂ ਲੱਗਦੀਆਂ ਹਰ ਸਾਲ ਨਹੀਂ ਹਰ ਇੱਕ ਦਿਨ ਦੇ ਹਰ ਦੇ ਉੱਤੇ ਰੌਣਕਾਂ ਲੱਗਦੀਆਂ ਨੇ ਆਪਾਂ ਗੱਲਬਾਤ ਕਰਦੇ ਆ ਕੀ ਨਾਮ ਹੈ ਤੇ ਕਿੰਨੀ ਪੁਰਾਣੀ ਦੁਕਾਨ ਹੈ ਗੱਲਬਾਤ ਕਰਦੇ ਆ ਸੋ ਨਮਸਕਾਰ ਭਾਜੀ ਨਮਸਕਾਰ ਜੀ ਕੀ ਨਾਮ ਜੀ ਮੇਰਾ ਪੰਕਜ ਸ਼ਰਮਾ ਸੋ ਸ਼ਰਮਾ ਸਾਹਿਬ ਕਿੰਨੀ ਕੁ ਪੁਰਾਣੀ ਦੁਕਾਨ ਹੈ ਤੁਹਾਡੀ ਜੀ ਸਾਡੀ 25 ਸਾਲ ਹੋ ਗਈ ਜੀ ਜੀ ਅ 25 ਸਾਲ ਤੋਂ ਅਸੀਂ ਬਟਾਲੇ 'ਚ ਕਾਫੀ ਕੰਮ ਕਰਦੇ ਪਏ ਹਾਂ ਜੀ। ਜੀ ਰੂਣ ਕਾ ਲੱਗਿਆ ਨੇ ਕਿ ਲੋਕ ਜਿਹੜੇ ਨੇ ਅ ਕ੍ਰਿਸ਼ਨ ਦੇ ਵਸਤਰ ਜਿਹੜੇ ਨੇ ਸਾਰਾ ਸਮਾਨ ਲੈ ਕੇ ਜਾ ਰਹੇ। ਅੱਜ ਅੱਜ ਬਹੁਤ ਰੂਣ ਕਾ ਜੀ ਸਾਰਾ ਇਨਾਂ ਦਾ ਹੀ ਸਹਿਯੋਗ ਹੈ। ਕਸਟਮਰ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਜੀ ਅਸੀਂ 2000 ਸਾਲ ਦੇ ਵਿੱਚ ਦੁਕਾਨ ਖੋਲੀ ਸੀਗੀ ਛੋਟੀ ਜੀ। ਜੀ ਉਸ ਤੋਂ ਬਾਅਦ ਜੋ ਆ ਜੀ ਵੱਡੀ ਦੁਕਾਨ ਇਹਨਾਂ ਨੇ ਕਰਾਈ ਹੈ। ਜੀ ਸਾਰਾ ਇਹਨਾਂ ਦਾ ਹੀ ਸਹਿਯੋਗ ਹੈ ਜੀ। ਵੱਟੀ ਕ੍ਰਿਸ਼ਨ ਜੀ ਦਾ ਸਹਿਯੋਗ ਸਾਡੇ ਤਾਂ ਸਾਡੇ ਤਰ ਤਿਹਾਰ ਦੇ ਤੇ ਅਸੀਂ ਇੱਦਾਂ ਹੀ ਰੌਣਕ ਲੱਗਦੀ ਹੈ ਜੀ ਜਨਵਾਰ ਦੀ ਨਵਰਾਤਰੀ ਦੀਵਾਲੀ ਹਰ ਤਿਹਾਰ ਦੇ ਦਿਨ ਸੋ ਫਿਰ ਕਿੰਨੇ ਕਿਰਪਾ ਕ੍ਰਿਸ਼ਨ ਕਨ੍ਹਿਆ ਜੀ ਕਹਿੰਦੇ ਛੋਟੀ ਦੁਕਾਨ ਸੀ ਅੱਜ ਬੜੀ ਵੱਡੀ ਦੁਕਾਨ ਹੋ ਗਈ ਕਿਤਨਾ ਕਿਤੇ ਪਰਮਾਤਮਾ ਦੀ ਕਿਰਪਾ ਹੋ ਗਈ ਹੈ ਸਾਰੇ ਪਰਿਵਾਰ ਦੱਸੇ ਕੀ ਕਹਿਣਾ ਚਾਹੁੰਦੇ ਹੋ ਸਾਰੀ ਉਹਨਾਂ ਦੀ ਦੇਖੋ ਜੀ ਕਾਲੀ ਮਾਤਾ ਦਾ ਮੰਦਰ ਹੈ ਸਾਡੇ ਲਾਗੇ ਜੀ ਬਹੁਤ ਆਪਣਾ ਉਹਨਾਂ ਦੀ ਮਹਾਰਾਣੀ ਦੀ ਕ੍ਰਿਸ਼ਨ ਜੀ ਦੀ ਬਹੁਤ ਕਿਰਪਾ ਕਰਦੇ ਜੀ ਛੋਟੇ ਤੋਂ ਵੱਡੇ ਉਹਨਾਂ ਨੇ ਬਹੁਤ ਬਹੁਤ ਜਿੰਨੇ ਜੋਗੇ ਨਹੀਂ ਸੀਗੇ ਉਹ ਉਹਨੇ ਜੋਗੇ ਕਰਦੇ ਰਿਹਾ ਜੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਫਿਰ ਪੇਸ਼ੇਨ ਜਨਮਸ਼ਟਮੀ ਮਨਾ ਰਹੇ ਨੇ ਸੋਮਵਾਰ ਸਾਰੇ ਪਾਰਾ ਚ ਬਹੁਤ ਹੁੰਮਤਾ ਮਨਾਓ ਆਪਣੀ ਰੂਹਾਂ ਦਾ ਤਿਹਾੜਾ ਹੈ ਬਹੁਤ ਹੁੰਮਤਾ ਮਨਾਓ ਇਹੋ ਜਿਹਾ ਆਪਣਾ ਜੇਨੇ ਕਨਾਈ ਸੋ ਫਿਰ ਤਿਆਰੀਆਂ ਦੇ ਰੀਆਂ ਨੇ ਤਿਆਰੀਆਂ ਅੱਜ ਤੋਂ ਸ਼ੁਰੂ ਹੋ ਚੁੱਕੀਆਂ ਸੋਮਵਾਰ ਆ ਸ਼ਨੀਵਾਰ ਆ ਤੇ ਸੋਮਵਾਰ ਜਰਾਏ ਜਿਹੜਾ ਜਨਮ ਅਸ਼ਮੀ ਮਨਾਇ ਜਾ ਰਹੀ ਹੈ ਸਾਡੇ ਨੂੰ 15 ਦਿਨ ਹੋ ਗਏ ਆ ਅੱਛਾ ਜੀ ਪੂਰਾ ਰਸ ਲੱਗਾ ਦਾ ਜੀ ਤੇ ਰੋਜ਼ ਅਸੀਂ 9 10 ਵੇ ਰਾਤੀਂ ਤੇ 9 ਵੇ ਤੋਂ ਲੈ ਕੇ 10 ਵੇ ਜੀ ਤੇ ਪੂਰਾ ਰਸ ਆਈ 15 ਦਿਨ ਪਹਿਲਾਂ ਤਿਆਰੀਆਂ 15 ਦਿਨ ਤੋਂ ਲੋਕੀ ਤਿਆਰੀਆਂ ਕਰਦੇ ਵੇ ਐਦਾਂ ਹੀ ਤਿਆਰੀਆਂ ਕਰਦੇ ਵੇ ਸਾਡੇ ਜਿਹੜੇ ਕਸਟਮਰ ਬੜੇ ਪੁਰਾਣੇ ਜੀ 20 25 ਸਾਲ ਦੇ ਸਾਡੇ ਨਾਲ ਜੁੜੇ ਹੋਏ ਆ ਜੀ ਉਹ ਪਹਿਲੇ ਹੀ ਆ ਜਾਂਦੇ ਰਸ ਹੋ ਜਾਂਦਾ ਵੇ ਉਹ ਕਹਿੰਦੇ ਆਪਣੀ ਤਸੱਲੀ ਨਾਲ ਆ ਕੇ ਤੇ ਲੈਣਾ ਸਮਾਨ ਲੈਣਾ ਹੁੰਦਾ ਬਹੁਤ ਬਹੁਤ ਸਹੀ ਹੋ ਗਈ ਸਾਡੀ ਸਾਰੇ ਇਲਾਕੇ ਦੇ ਕਸਬਿਆਂ ਦੇ ਜਿੰਨੇ ਵੀ ਛੋਟੇ ਛੋਟੇ ਕਸਬੇ ਸਾਰੇ ਲੋਕਾਂ ਦੇ ਅਸੀਂ ਇਕੱਲੇ ਸੀਗੇ 2006 ਦੇ ਵਿੱਚ ਕਰਨ ਵਾਲੇ ਅੱਜ ਕਿਰਪਾ ਵਾ بڑے ਲੋਕ ਕਰਦੇ ਵੀ ਆਹੋ ਹੀ ਕੰਮ ਜੀ ਜੀ ਅਸੀਂ ਸ਼ਹਿਰ ਦੇ ਵਿੱਚ ਇਕੱਲੇ ਆਲੇ ਕੰਮ ਹੋ ਗਏ ਲੁੱਡੂਪਾਲ ਲੋਕਾਂ ਕੋ ਕਿਸੇ ਕਿਸੇ ਕੋ ਦੇ ਕੇ ਜੀ ਔਰ ਹਰ ਘਰ ਦੇ ਵਿੱਚ ਦੱਸਦਾ ਲੁੱਡੂਪਾਲ ਵੀ ਹੈਗੇ ਜੀ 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 ਅਗਰ ਤੁਸੀਂ ਬਾਜ਼ਾਰ 'ਚ ਦੇਖੋਗੇ ਕਿੰਨੀਆਂ ਹੀ ਦੁਕਾਨਾਂ ਲੱਗੀਆਂ ਸਾਰੇ ਲੋਕ ਚਲੋ ਪਰਮਾਤਮਾ ਸਾਰਿਆਂ ਨੂੰ ਦੇਵੇ ਜੀ ਤੇ ਬਹੁਤ ਵਧੀਆ ਚਲੋ ਪਰਮਾਤਮਾ ਵਾਦੇ ਵਾਈ ਜਵੇ ਸਾਰਿਆਂ ਬਾਰੇ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਛੋਟੀ ਦੁਕਾਨ ਸੀਗੀ ਅੱਜ ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੋਈ ਏ ਕ੍ਰਿਸ਼ਨ ਕਨਿਆ ਦੀ ਵੱਡੂ ਗੋਪਾਲ ਜੀ ਦੀ ਕਿਰਪਾ ਹੋਈ ਏ ਤੇ ਅੱਜ ਛੋਟੀ ਤੋਂ ਬੜੀ ਵੱਡੀ ਦੁਕਾਨ ਹੋ ਗਈ ਏ ਤੇ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਕੈਮਰਾ ਪਰਸਨ ਬਵਨ ਅਗਰ왈 ਦੇ ਨਾਲ ਲੱਕੀ ਰਾਜਬੋਧ ਬਟਾਲਾ